जी मती साहब आज विधानसभा हलकापोए दीयां बक बक सड़कों ਦਾ ਆਪਜੀ ਵੱਲੋਂ ਉਦਘਾਟਨ ਕੀਤਾ ਗਿਆ ਜੀ ਜੋ ਲੰਬੇ ਸਮੇਂ ਤੋਂ ਨਹੀਂ ਬਣ ਸਕੀਆਂ ਸੀ ਉਹਨਾਂ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ ਜੀ ਕੀ ਕਹਣਾ ਆਪ ਜੀ ਬਿਲਕੁਲ ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਸੋ ਅੱਜ ਫੇਰ ਇੱਕ ਵੱਡੀ ਸੁਰਾਤ ਮਾਨਯੋਗ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੇ ਹਲਕੇ ਨੂੰ ਦਿੱਤੀ ਗਈ ਹੈ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਦੋ ਸੜਕਾਂ ਜਿਹੜੀਆਂ ਉਹਦਾ ਨੀਂਹ ਪੱਥਰ ਰੱਖਿਆ ਉਹਦੇ ਕੰਮ ਨੂੰ ਚਾਲੂ ਕਰਾਇਆ ਸੋ ਇਹ ਮੈਂ ਕਹਿ ਸਕਦਾ ਕਿ ਜਿਹੜਾ ਹੜ੍ਹਾਂ ਤੋਂ ਬਾਅਦ ਹੜ੍ਹਾਂ ਤੋਂ ਬਾਅਦ ਜਿਹੜਾ ਸੜਕਾਂ ਦੀ ਕਨੈਕਟੀਵਿਟੀ ਖਰਾਬ ਹੋਈ ਹੈ ਉਹਨੂੰ ਸੁਚਾਰੂ ਕਰਨ ਦੇ ਲਈ ਵੱਡੇ ਪੱਧਰ ਤੇ ਸਮੁੱਚੇ ਪੰਜਾਬ 'ਚ ਹੀ ਪ੍ਰੋਜੈਕਟ ਚੱਲ ਰਹੇ ਆ ਸੋ ਮੇਰੇ ਹਲਕੇ ਦੇ ਅੰਦਰ ਵੀ ਇਹ ਸੜਕਾਂ ਦੀ ਉਹਦੀ ਰਿਪੇਅਰ ਦੇ ਲਈ ਔਰ ਨਵੀਆਂ ਬਣਾਉਣ ਦੇ ਲਈ ਉਹਦੀ ਵਾਈਡਨਿੰਗ ਦੇ ਲਈ ਵੱਡੇ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿਲ ਖੋਲ ਕੇ ਸਾਨੂੰ ਪੈਸੇ ਦਿੱਤੇ ਆ ਸੋ ਅੱਜ ਰਹੀਮਪੁਰ ਤੋਂ ਲੈ ਕੇ ਫੂਲਪੁਰ ਤੇ ਮਾਨ ਨੰਗਲ ਤੱਕ ਔਰ ਨੰਗਲ ਫਰੀਦਾ ਤੱਕ ਔਰ ਨਾਲ ਦੀ ਨਾਲ ਤਾਰਾਗੜ ਤੋਂ ਲੈ ਕੇ ਪਟੋਆ ਤੇ ਅਪ ਟੂ ਰਤਨਗੜ ਸੋ ਇਹ ਲਗਭਗ 5 ਕਿਲੋਮੀਟਰ ਤੋਂ ਉੱਪਰ 5 ਕਿਲੋਮੀਟਰ ਤੋਂ ਉੱਪਰ ਜਿਹੜਾ ਇਹ ਸੜਕ ਦਾ ਅਜੇ ਨੀ ਪੱਤਾ ਰੱਖਿਆ ਸੋ 1 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਰਿਪੇਅਰ ਦੇ ਕੰਮ ਨੇਪਰੇ ਚੜਨਗੇ ਸੋ ਲਗਾਤਾਰ ਆਪਣੇ ਲੋਕਾਂ ਦੇ ਅੰਦਰ ਆਪਣੇ ਲੋਕਾਂ ਦੇ ਦੁੱਖਾਂ ਨੂੰ ਤਕਲੀਫਾਂ ਨੂੰ ਦੂਰ ਕਰਨ ਦੇ ਲਈ ਜਿੱਥੇ ਪੰਜਾਬ ਸਰਕਾਰ ਲੱਗੀ ਉੱਥੇ ਮੈਂ ਵੀ ਹਰ ਰੋਜ਼ ਕੋਈ ਨਾ ਕੋਈ ਸੜਕ ਦਾ ਕੋਈ ਨਾ ਕੋਈ ਪ੍ਰੋਜੈਕਟ ਦਾ ਉਗਾਟਨ ਕਰ ਰਹੇ ਆ ਸੋ ਮੈਨੂੰ ਉਮੀਦ ਆ ਕਿ ਇਹ ਸੜਕ ਜਲਦੀ ਬਰਾਗੀ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੀ ਉਹ ਸਪੁਰਦ ਕਰਾਂਗੇ ਸੋ ਮੈਂ ਕਹਿ ਸਕਦਾ ਕਿ ਮੈਂ ਅੱਜ ਫੂਲਪੁਰ ਦੇ ਅੰਦਰ ਜਦੋਂ ਉਗਾਟਨ ਕਰ ਰਿਹਾ ਸੀਗਾ ਤੇ ਮੈਂ ਲੋਕਾਂ ਨੂੰ ਪੁੱਛਿਆ ਵੀ ਸੜਕ ਕਿੰਨੀ ਦੇਰ ਬਾਅਦ ਬਣ ਰਹੀ ਆ ਤੇ ਉੱਥੇ ਲੋਕਾਂ ਨੇ ਦੱਸਿਆ ਵੀ ਇਹ ਸੜਕ 15 ਸਾਲ ਬਾਅਦ ਜਿਹੜੀ ਉਹਦੀ ਰਿਪੇਅਰ ਹੋ ਰਹੀ ਹੈ ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ 15 ਸਾਲ ਕਿਸ ਹਾਲਾਤਾਂ ਦੇ ਵਿੱਚ ਲੋਕ ਇਹਨਾਂ ਟੁੱਟੀਆਂ ਤੇ 11 ਮਿਆਰੀ ਸੜਕਾਂ ਦੇ ਵਿੱਚੋਂ ਗੁਜ਼ਰਿਆ ਸੋ ਪੂਰੇ ਹਲਕੇ ਦੇ ਅੰਦਰ ਸੜਕਾਂ ਦਾ ਜਾਲ ਬਸਾਇਆ ਜਾ ਰਿਹਾ ਸੋ ਫਿਰ ਦੁਬਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਜਲਦੀ ਇਹ ਸੜਕ ਦਾ ਨਿਰਮਾਣ ਕਰਕੇ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂ